ਇੱਕ ਦਾਣਾ ਮੰਡੀ ਅਮਲੋਹ 'ਚ ਹੈ ਅਤੇ ਇੱਕ ਸਾਡਾ ਪੁਰਾਣਾ ਗੁਰਦੁਆਰਾ ਇੱਥੇ ਸਿੰਘ ਸਭਾ ਹੈ। ਔਰ ਗੁਰਦੁਆਰਾ ਜਿਹੜਾ ਦਾਣਾ ਮੰਡੀ ਅਮਲੋਹ ਵਾਲਾ, ਉਹ ਅਸੀਂ ਪਿੱਛੇ ਜੇ ਡੇਢ ਕਰੋੜ ਦੀ ਤਕਰੀਬਨ ਕੋਸਟ 'ਤੇ ਆਪਣੀ ਗੁਰਦੁਆਰਾ ਸਾਹਿਬ ਦੀ ਇਨਕਮ ਨਾਲ ਅਤੇ ਉਹ ਬਣਾਇਆ। ਉੱਥੇ ਅਸੀਂ ਇੱਕ ਪਾਠੀ ਸਿੰਘ ਰੱਖਿਆ ਸੀ। ਉਹ ਪਾਠੀ ਸਿੰਘ ਨੇ ਸ਼ਰਾਰਤ ਕੀਤੀ, ਕੁਝ ਬੰਦੇ ਬੰਦਿਆਂ ਨੂੰ ਜੋ ਅਮਲੋਹ ਦੇ ਹੀ ਨੇ, ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਉਹ ਦਸਤਖਤ ਕਰਾ ਲਏ ਕਿਸੇ ਕਾਗਜ਼ਾਂ 'ਤੇ, ਇਹ ਕਹਿ ਕੇ ਕਿ ਆਪਾਂ ਗੁਰਦੁਆਰਾ ਰਜਿਸਟਰ ਕਰਾਉਣਾ। ਸ਼ਾਇਦ ਉਹਨਾਂ ਨੇ ਰਜਿਸਟਰ ਵੀ ਕਰਾ ਲਿਆ। ਸੋ ਅਤੇ ਇੱਕ ਅਮਲੋਹ ਕਚਹਿਰੀ ਦੇ ਵਿੱਚ ਇਹ ਜਿਹੜਾ ਪਾਠੀ ਸੀ, ਉਹ ਆਪਣੇ ਆਪ ਨੂੰ ਹੁਣ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਕਹਿੰਦਾ ਅਤੇ ਉਸ ਨੇ ਅਮਲੋਹ ਕਚਹਿਰੀ ਵਿੱਚ ਇੱਕ ਕੇਸ ਵੀ ਕੀਤਾ। ਉਹ ਚਲੋ ਅਲੱਗ ਅਲੱਗ ਵਿਸ਼ਾ, ਪਰ ਇਸ ਸਾਰੀ ਛਤਰ ਛਾਇਆ ਦਾ ਜੋ ਵੀ ਕੁਛ ਹੋਇਆ, ਇਸ ਦੀ ਛਤਰ ਛਾਇਆ ਸਾਰੀ ਸਾਡੇ S G P C member Ravinder Singh Khalsa, ਜੋ ਅਸੀਂ ਉਹ ਬਣਾਏ ਹੋਏ ਨੇ, ਉਹਨਾਂ ਦੀ ਛਤਰ ਛਾਇਆ ਥੱਲੇ ਹੋਇਆ, ਕਿਉਂਕਿ ਉਹਨਾਂ ਨੇ ਇਸ ਇਸ ਗਲਤ ਕੰਮ ਨੂੰ ਪੂਰੀ ਸ਼ਹਿ ਦਿੱਤੀ। ਅਤੇ ਜਦੋਂ ਇਹ ਕੰਮ ਹੋ ਰਿਹਾ ਸੀ, ਇਹ ਵੀ ਪਤਾ ਲੱਗਿਆ ਕਿ ਸਰੋਪਾ ਜੋ ਦਿੱਤੇ ਗਏ, ਉਹ ਰਾਤ ਨੂੰ ਅੱਠ ਵਜੇ ਦਿੱਤੇ ਗਏ ਅਤੇ ਉਸ ਵੇਲੇ ਉਹ ਆਪ ਹਾਜ਼ਰ ਸਨ। ਅਤੇ ਇਹ ਇੱਕ ਬੜੀ ਭੈੜੀ ਗੱਲ ਹੈ ਜਿਹਦੇ ਨਾਲ ਜੇ ਤੁਸੀਂ ਇੱਕ ਸੰਸਥਾ ਨੂੰ ਬਦਨਾਮ ਕਰਨ ਲਈ ਜਾਂ ਸਾਡੀ ਜੋ ਇੱਥੇ ਵਰਕ ਕਮੇਟੀ ਇੰਨੀ ਅੱਛੀ ਤਰ੍ਹਾਂ ਕੰਮ ਕਰ ਰਹੀ ਹੈ ਅਮਲੋਹ ਗੁਰਦੁਆਰਾ ਕਮੇਟੀ ਦੀ, ਜੇ ਤੁਸੀਂ ਉਸ ਦੇ ਵਿੱਚ ਤੁਸੀਂ ਨਜਾਇਜ਼ ਤੌਰ 'ਤੇ ਦਖਲ ਦੇ ਰਹੇ ਹੋ, ਉਹ ਇੱਕ ਇਨਸਾਨੀਅਤ ਤੌਰ 'ਤੇ ਵੀ ਗਲਤ ਹੈ। ਜਦ ਕਿ ਤੁਹਾਡਾ ਐਸ ਜੀ ਪੀ ਸੀ ਦਾ ਸਾਡੇ ਅਮਲੋਹ ਦੇ ਗੁਰਦੁਆਰਿਆਂ ਵਿੱਚ ਇੰਟਰਫੀਅਰ ਕਰਨ ਦਾ ਕੋਈ ਅਧਿਕਾਰ ਨਹੀਂ। ਅਸੀਂ ਇਹ ਕਿਉਂਕਿ ਪਹਿਲਾਂ ਵੀ ਸ਼ਰਾਰਤ ਕਰਦੇ ਰਹੇ ਨੇ, ਅਸੀਂ ਅਮਲੋਹ ਦੀ ਕਚਹਿਰੀ ਵਿੱਚ ਸਟੇਅ ਦਾ ਕੇਸ ਕੀਤਾ ਹੋਇਆ, ਉਹ ਸਟੇਅ ਕਨਫਰਮ ਵੀ ਹੋ ਚੁੱਕੀ ਹੈ। ਹੁਣ ਆਉਂਦੇ ਸਮੇਂ ਵਿੱਚ ਅਸੀਂ ਕੰਟੈਂਪਟ ਆਫ ਕੋਰਟ ਇਹ ਰਵਿੰਦਰ ਸਿੰਘ ਖਾਲਸਾ ਦੇ ਖਿਲਾਫ ਕਰਾਂਗੇ, ਕਿਉਂਕਿ ਉਹ ਜ਼ਰੂਰਤ ਬਰਦਾਸ਼ਤ ਤੋਂ ਬਿਨਾਂ ਸਾਡੀ ਕਮੇਟੀ ਵਿੱਚ ਇੰਟਰਫੀਅਰ ਕਰ ਰਹੇ ਨੇ। ਇਸ ਦਾ ਸਾਰਾ ਇਲਜ਼ਾਮ ਜੋ ਵੀ ਹੋਏਗਾ, ਉਹ ਇਸ ਰਵਿੰਦਰ ਸਿੰਘ ਦੇ ਖਾਲਸਾ 'ਤੇ ਹੋਏਗਾ। ਅਤੇ ਆਉਣ ਵਾਲੀਆਂ ਵੋਟਾਂ 'ਚ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਤੁਹਾਡੇ ਥਰੂ ਕਿ ਆਉਣ ਵਾਲੀਆਂ ਵੋਟਾਂ 'ਚ ਇਹਨੂੰ ਕੁਐਸਚਨ ਪੁੱਛਣ ਰਵਿੰਦਰ ਸਿੰਘ ਖਾਲਸੇ ਨੂੰ ਵੀ ਤੁਸੀਂ ਅਮਲੋਹ ਦੇ ਗੁਰਦੁਆਰੇ ਵਿੱਚ ਇੰਨਾ ਕਿਉਂ ਇੰਟਰਸਟ ਰੱਖਦੇ ਹੋ, ਕੀ ਚਾਹੁੰਦੇ ਹੋ ਇਹਨਾਂ ਤੋਂ, ਕੀ ਤੁਹਾਡੀ ਮੰਗ ਹੈ? ਕਿਉਂਕਿ ਅੱਜ ਕੱਲ੍ਹ ਪੋਲੀਟੀਕਲ ਆਦਮੀ ਨੇ ਸਾਰੇ ਕੁਛ ਨਾ ਕੁਛ ਸਵਾਰਥ ਦੇ ਸਵਾਰਥ 'ਤੇ ਟਿਕੇ ਹੋਏ ਨੇ। ਜਿੰਨਾ ਇਹਨਾਂ ਨੇ ਸਿੱਖੀਜ਼ਮ ਨੂੰ ਥੱਲੇ ਲਾਇਆ, ਸਾਰੇ ਪੋਲੀਟੀਕਲ ਬੰਦਿਆਂ ਨੇ, ਓਨਾ ਕਿਸੇ ਨਹੀਂ ਲਾਇਆ। ਇਹ ਵਰਣਨਯੋਗ ਹੈ ਕਿ ਗੁਰਦੁਆਰਾ ਕਮੇਟੀ ਅਮਲੋਹ ਦੀ ਹੈ। ਇਸ ਦੇ ਇਸ ਲਈ ਇਸ ਨੂੰ ਬਣਾਉਣ ਲਈ ਸਾਧ ਸੰਗਤ ਵੱਲੋਂ ਇੱਕ ਸੁਪਰ ਕਮੇਟੀ ਬਣਾਈ ਹੋਈ ਹੈ। ਉਹ ਆਏ ਦੋ ਸਾਲ ਬਾਅਦ ਸੁਪਰ ਮੈਂਬਰ ਜੋ ਵੀ ਹੁੰਦੇ ਨੇ ਉਸ ਕਮੇਟੀ ਦੇ, ਉਸ ਨੂੰ ਸਿਲੈਕਟ ਕਰਦੇ ਨੇ ਅਤੇ ਉਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾਉਂਦੇ ਨੇ ਅਤੇ ਦੇਖ ਰੇਖ ਕਰਦੇ ਨੇ। ਇੰਨੀ ਅੱਛੀ ਤਰ੍ਹਾਂ ਸਾਡੀ ਕਮੇਟੀ ਚ ਚੱਲ ਰਹੀ ਹੈ ਪਿਛਲੇ ਤੀਹ ਚਾਲੀ ਸਾਲ ਤੋਂ, ਅਤੇ ਤੁਸੀਂ ਦੇਖ ਰਹੇ ਹੋ ਵੀ ਦੋਏ ਗੁਰਦੁਆਰੇ ਉਹ ਉਹਨਾਂ ਦੇ ਚੰਗੇ ਵਰਕਰ ਜੋ ਉਹਨਾਂ ਨੇ ਕੀਤਾ ਕਮੇਟੀਆਂ ਨੇ ਪਿਛਲੇ ਸਮੇਂ 'ਚ, ਉਹਦਾ ਹੀ ਇਹ ਨਤੀਜਾ ਹੈਗਾ। ਅਤੇ ਹੁਣ ਜੋ ਇਹ ਇਹਦੀ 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 ਇੰਟਰਫੀਅਰ ਕਰਨ ਦਾ ਜਾਂ ਕਮੇਟੀ ਬਣਾਉਣ ਦਾ ਇਹਨੂੰ ਤਾਂ ਕੋਈ ਅਧਿਕਾਰ ਹੀ ਨਹੀਂ ਹੈਗਾ, ਕਿਉਂਕਿ ਐਸ ਜੀ ਪੀ ਸੀ ਦਾ ਸਾਡੇ ਲੋਕਲ ਗੁਰਦੁਆਰੇ ਨਾਲ ਕੋਈ ਤਅੱਲੁਕ ਨਹੀਂ ਹੈ। ਨਾ ਹੀ ਕੋਈ ਇਹ ਮੈਂਬਰ ਦੇ ਸਕਦਾ, ਨਾ ਹੀ ਕੋਈ ਅਸੀਂ ਇਹਦੇ ਅੱਗੇ ਤੋਂ ਇਹਦੇ ਨ ਕਹੇ 'ਤੇ ਨੰਬਰ ਮੈਂਬਰ ਲੈਣਾ।
ਜਿਹੜੀ ਸਾਡੀ ਕਮੇਟੀ ਹੈ ਜੀ, ਇਹ ਚੌਵੀ ਫਰਵਰੀ ਨੂੰ ਚੁਣੀ ਗਈ ਸੀ। ਇਹ ਚੁਣਨ ਵਾਲੇ ਵੀ ਆਪਣੇ ਖਾਲਸਾ ਹੀ ਸੀਗੇ ਜੀ, ਰਵਿੰਦਰ ਖਾਲਸਾ ਜੀ ਸੀਗੇ, ਇਹਨਾਂ ਨੇ ਚੁਣਿਆ ਜੀ ਸਾਨੂੰ। ਅਤੇ ਜਿਹੜਾ ਇਹ ਦੋਵੇਂ ਗੁਰਦੁਆਰੇ ਕਮੇਟੀ ਇੱਕੋ ਕਮੇਟੀ ਹੈ ਜੀ। ਅੱਗੇ ਅਸੀਂ ਨੇ ਸਬ ਕਮੇਟੀਆਂ ਬਣਾਈਆਂ ਹੋਈਆਂ ਨੇ, ਇਹ ਸਾਰੇ ਦੋਵੇਂ ਵਧੀਆ ਪ੍ਰਬੰਧ ਚੱਲ ਰਿਹਾ, ਪਰ ਸਾਨੂੰ ਨਹੀਂ ਪਤਾ ਲੱਗਿਆ ਇਹਨਾਂ ਨੇ ਇਹ ਕੰਮ ਨਵੀਂ ਕਮੇਟੀ ਬਣਾ ਕੇ ਸ਼ੁਰੂ ਕਰ ਬਣਾ ਦਿੱਤੀ ਹੈ। ਔਰ ਜਿਹੜੀ ਇਹ ਕਮੇਟੀ ਬਣਾਈ ਹੈ, ਉਹ 'ਚ ਪੰਜ ਮੈਂਬਰੀ ਕਮੇਟੀ ਬਣਾਈ ਹੈ, ਜਿਹਦੇ 'ਚ ਤਿੰਨ ਮੈਂਬਰ ਇੱਕੋ ਪਰਿਵਾਰ ਦੇ ਪਾਏ ਗਏ ਨੇ, ਚੌਥਾ ਪ੍ਰਧਾਨ ਗ੍ਰੰਥੀ ਨੂੰ ਬਣਾ ਦਿੱਤਾ ਗਿਆ, ਜੋ ਕਿ ਆਪ ਵੀ ਹਰਿਆਣੇ ਦਾ ਰਹਿਣੇ ਵਾਲਾ, ਉਹਦਾ ਆਧਾਰ ਕਾਰਡ ਵੀ ਇੱਥੇ ਦਾ ਹੈ ਨਹੀਂ। ਠੀਕ ਹੈ ਜੀ। ਅਤੇ ਉਹਦੇ ਬਾਅਦ ਇਹ ਹੁਣ ਬਹੁਤ ਇਹਨੇ ਧੱਕੇ ਨਾਲ ਕਰਿਆ, ਪਰ ਹੋਇਆ ਇਹਨਾਂ ਦੀ ਖਾਲਸਾ ਦੀ ਸ਼ਹਿ 'ਤੇ ਹੋਇਆ ਕੰਮ ਜਿਹੜਾ ਹੋਇਆ, ਇਹ ਬਹੁਤ ਗਲਤ ਹੋਇਆ। ਸ- ਉਹਦਾ ਪ੍ਰਬੰਧ ਅਸੀਂ ਪਹਿਲੇ ਸੁਚੱਜੇ ਤਰ੍ਹਾਂ ਢੰਗ ਨਾਲ ਚਲਾ ਰਹੇ ਹਾਂ। ਅਤੇ
ਜਿਹੜਾ ਉਹ ਗੁਰਦੁਆਰਾ ਸਾਹਿਬ ਆ ਜੀ, ਉਹ ਇਸੇ ਕਮੇਟੀ ਦੇ ਅੰਦਰ ਆਉਂਦਾ ਸੀਗਾ ਉਹ?
ਇਸੇ ਕਮੇਟੀ ਦੇ ਅੰਡਰ ਆਉਂਦਾ ਜੀ ਉਹ। ਅਤੇ ਉਹ ਜਿਹੜੀ ਉਹਦੀ ਤਨਖਾਹ ਉਹਦੀ ਤਨਖਾਹ ਹੈ ਜੀ, ਉਹ ਵੀ ਇੱਥੋਂ ਹੀ ਦਿੰਦੇ ਹਾਂ ਅਸੀਂ। ਉੱਥੇ ਇੰਨੀ ਆਮਦਨ ਵੀ ਹੈ ਨਹੀਂ ਜੀ। ਜੋ ਰਾ- ਰਾਸ਼ਨ ਪਾਣੀ ਜਾਂਦਾ ਜੋ ਸਾਰਾ ਇਸ ਗੁਰੂ ਘਰ ਵੱਲੋਂ ਹੀ ਜਾਂਦਾ ਜੀ। ਸ
ਇਹ ਗੁਰਦੁਆਰਾ ਸਾਹਿਬ ਦਾ ਨਾਮ ਵੀ ਕੋਈ ਬਦਲਿਆ ਗਿਆ ਜੀ?
ਪਹਿਲਾਂ ਹੁਣ ਇਹਨਾਂ ਨਾਂ ਬਦਲ ਪਤਾ ਲੱਗਿਆ ਬਦਲਿਆ, ਪਰ ਸਾਡਾ ਤਾਂ ਪਹਿਲਾਂ ਗੁਰਦੁਆਰਾ ਸਿੰਘ ਸਭਾ ਸਾਹਿਬ ਅਮਲੋਹ ਦਾਣਾ ਮੰਡੀ ਹੋਇਆ ਜੀ। ਸਾਡੇ ਕੋਲ ਇਹੀ ਹੈ ਜੀ, ਹੋਰ ਕੋਈ ਨਾਂ ਨਹੀਂ ਹੈ, ਸਾਡੇ ਇਹੀ ਕਮੇਟੀ ਦਾ ਨਾਂ ਹੈ। ਇਹ ਆਪਣੇ ਮੀਡੀਆ ਥਰੂ ਹੀ ਪਤਾ ਲੱਗਿਆ ਜੀ, ਆਪਣੇ ਇਹਦੇ WhatsApp ਖਬਰਾਂ ਹੀ ਆਈਆਂ, ਉਦੋਂ ਹੀ ਪਤਾ ਲੱਗਿਆ ਸਾਨੂੰ। ਇਹ ਤਾਂ ਹੁਣ ਖਾਲਸਾ ਹੀ ਦੱਸ ਸਕਦੇ ਨੇ ਜੀ ਕੀ ਹੈ। ਸਾਨੂੰ ਬਣਾਉਣ ਵਾਲੇ ਵੀ ਉਹੀ ਨੇ ਅਤੇ ਅੱਗੇ ਨਵੀਂ ਕਮੇਟੀ ਹੋਈ, ਹਾਲੇ ਤਿੰਨ ਮਹੀਨੇ ਸਾਨੂੰ ਪੂਰੇ ਹੋਏ ਨਹੀਂ ਬਣਿਆ ਨੂੰ ਸਾਨੂੰ ਹਾਲੇ।
ਜਿਹੜਾ ਦਾਣਾ ਮੰਡੀ ਵਾਲਾ ਗੁਰਦੁਆਰਾ ਸਾਹਿਬ, ਪਹਿਲਾਂ ਉਹਦੇ ਕੋਈ ਮੈਂਬਰ ਵੀ ਇੱਧਰੋਂ ਬਣਾਏ ਹੋਏ ਸੀ ਆਪਾਂ ਨੇ?
ਹਾਂਜੀ, ਸਾਡੇ ਮੈਂਬਰ ਸਬ ਕਮੇਟੀਆਂ ਬਣੀਆਂ ਹੋਈਆਂ ਸਾਡੀਆਂ।
ਪਹਿਲਾਂ ਬਣੀ ਹੋਈ
ਹਾਂ, ਅਸੀਂ ਖੁਦ ਵੀ ਉੱਥੇ ਸੇਵਾ ਕਰਦੇ ਹਾਂ ਜਾ ਕੇ।
ਉਹ 'ਤੇ ਉਹ 'ਤੇ ਇਹਨਾਂ ਦੇ ਦਸਤਖਤ ਨੇ।
ਉਹ ਰਵਿੰਦਰ ਸਿੰਘ ਖਾਲਸਾ ਨੂੰ ਪਤਾ ਵੀ ਇਹਦੇ ਬਾਰੇ?
ਉਹ ਹੈ ਜੀ, ਉਹਨਾਂ ਦੇ ਰਵਿੰਦਰ ਖਾਲਸੇ ਦੇ ਦਸਤਖਤ ਵੀ ਹੋਏ ਹੋਏ ਨੇ, ਜਿਹੜਾ ਬਣਾਈ ਹੈ ਕਮੇਟੀ ਸਾਡੀ, ਉਹ 'ਚ ਵੀ ਹੈ। ਉਹ ਸਾਡੇ ਕੋਲ ਗ੍ਰੰਥੀ ਸੀਗਾ ਜੀ ਅਤੇ ਨਿਰਭੈ ਸਿੰਘ ਨਾਂ ਆ ਜੀ। ਉਹ ਤਰਸ ਦੇ ਆਧਾਰ 'ਤੇ ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ, ਉਹ ਤਰਸ ਦੇ ਆਧਾਰ 'ਤੇ ਰੱਖਿਆ ਹੋਇਆ ਸੀਗਾ।
ਤਰਸ ਦੇ ਆਧਾਰ 'ਤੇ ਰੱਖਿਆ ਹੋਇਆ।
ਉਹ ਇੱਥੇ ਕੰਮ ਕਰਦਾ ਸੀਗਾ, ਉਹ ਅਸੀਂ ਰੱਖਿਆ ਤਰਸ ਦੇ ਆਧਾਰ, ਚਲੋ ਵੀ ਰੋਜੀ ਰੋਟੀ ਨਹੀਂ ਚੱਲੀ ਜਾਊਗੀ। ਇਹ ਗੁਰਦੁਆਰਾ ਸਾਹਿਬ ਦੇ ਅੰਡਰ ਆ ਜੀ। ਉਹ ਸੰਗਤ ਆ ਜੀ, ਬਾਕੀ ਸੰਗ ਬਾਕੀ ਸੰਗਤ ਦਾ ਸਹਿਯੋਗ ਚਾਹੀਦਾ ਜੀ ਅਤੇ ਬਾਕੀ ਕਮੇਟੀ ਦਾ ਜੀ, ਬਾਕੀ ਸਾਡੇ ਸੁਪਰ ਕਮੇਟੀ ਹੈ ਜੀ। ਇਹ ਸੁਪਰ ਕਮੇਟੀ ਜਿਵੇਂ ਚਾਹੁਣਗੇ ਉਵੇਂ ਸੰਗਤ ਦਾ ਸਹਿਯੋਗ ਹੈ ਜੀ।
ਤੇ ਇਹ ਕੰਮ ਆ ਜਿਹੜਾ ਬਹੁਤ ਵੱਡਾ ਕੀਤਾ ਗ੍ਰੰਥੀ ਸਿੰਘ ਨੇ, ਕਿਉਂਕਿ ਜਿਹੜਾ ਨਿਰਭੈ ਸਿੰਘ ਗ੍ਰੰਥੀ ਸਿੰਘ ਸੀ ਉਧਰ, ਉਹ ਗ੍ਰੰਥੀ ਦੇ ਲਾਇਕ ਨਹੀਂ ਸੀ, ਉਹਨੂੰ ਤਰਸ ਦੇ ਆਧਾਰ 'ਤੇ ਰੱਖਿਆ ਹੋਇਆ ਸੀ।
ਕਿਉਂਕਿ ਉਹਦੇ ਜਿਹੜੇ ਮਾਤਾ ਪਿਤਾ ਸੀ ਉਹ ਬਿਰਧ ਸੀ। ਪਹਿਲਾਂ ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਹੁਣ ਉਹਦੀ ਮਾਤਾ ਜਿਹੜੀ ਉਹ ਬਿਰਧ ਹੈ, ਉਹ ਨਿਤਨੇਮ ਵੀ ਸਹੀ ਨਹੀਂ ਸੀ ਕਰਦਾ। ਇਸ ਕਰਕੇ ਕਰਦੇ ਕਿ ਉੱਧਰ ਗੁਰੂ ਘਰ ਦਾ ਕੰਮ ਚੱਲ ਰਿਹਾ ਸੀ ਅਤੇ ਮੈਂ ਵੀ ਗਿਆਰਾਂ ਸਾਲ ਮੁੱਖ ਸੇਵਾਦਾਰ ਰਿਹਾ ਇਸ ਗੁਰੂ ਘਰ ਦਾ। ਇਸ ਗੁਰੂ ਘਰ ਦੀ ਉਹ ਬ੍ਰਾਂਚ ਸੀ ਦਾਣਾ ਮੰਡੀ ਵਾਲਾ ਗੁਰਦੁਆਰਾ। ਸਾਰਾ ਇੱਕ ਇੱਕ ਰੁਪਈਆ ਇੱਥੋਂ ਉਸ ਬਿਲਡਿੰਗ 'ਤੇ ਲੱਗਿਆ, ਕਿਉਂਕਿ ਜਿਹੜੀ ਉੱਥੋਂ ਤਨਖਾਹ ਸੀ ਉਹ ਵੀ ਨਹੀਂ ਸੀ ਉਹਦੀ ਨਿਕਲਦੀ। ਡੇਢ ਕਰੋੜ ਦੇ ਕਰੀਬ ਉੱਥੇ ਲੱਗਿਆ। ਸਾਰਾ ਕੰਪਲੀਟ ਕਰਵਾ ਕੇ ਉਹਦਾ ਉਦਘਾਟਨ ਕੀਤਾ। ਉਹਦਾ ਆਹ ਕਾਰਡ ਵੀ ਸਾਡੇ ਕੋਲ ਹੈ ਜਿਹੜਾ ਉਦਘਾਟਨ ਕੀਤਾ। ਉੱਥੇ ਐਮ ਐਲ ਏ ਸਾਹਿਬ ਵੀ ਆਏ ਨੇ ਅਤੇ ਨੀਂਹ ਪੱਥਰ ਵੀ ਲੱਗਿਆ ਹੋਇਆ, ਸਾਰਾ ਕੁਛ ਹੈਗਾ। ਸਾਡੇ ਸੁਪਰ ਕਮੇਟੀ ਵਾਲਿਆਂ ਦੇ ਉੱਥੇ ਨਾਂ ਵੀ ਨੇ ਉਹਦੇ ਉੱਤੇ ਪੱਥਰ 'ਤੇ। ਇਸ ਕਰਕੇ ਅਸੀਂ ਪੈਸਾ ਪੈਸਾ ਸੰਗਤ ਤੋਂ ਇਕੱਠਾ ਕਰਕੇ ਉਹਨੂੰ ਨੇਪਰੇ ਚਾੜ੍ਹਿਆ, ਕਿਉਂਕਿ ਹੁਣ ਜਿਹੜੀ ਪਾਪੂਲੇਸ਼ਨ ਆ ਉਹ ਵੱਧ ਚੁੱਕੀ ਹੈ। ਇੱਥੇ ਚਾਰ ਚਾਰ ਪੰਜ ਪੰਜ ਪ੍ਰੋਗਰਾਮ ਹੁੰਦੇ ਸੀ ਅਤੇ ਸਾਨੂੰ ਇਸ ਪ੍ਰੋਬਲਮ ਆਉਂਦੀ ਸੀ, ਵਿੱਚ ਅੰਤਿਮ ਅਰਦਾਸ ਵੀ ਹੁੰਦੀ ਸੀ ਵੀ ਜੇ ਉਹ ਗੁਰੂ ਘਰ ਤਿਆਰ ਹੋ ਜੂ ਜਲਦੀ, ਉੱਥੇ ਆਨੰਦ ਕਾਰਜ ਵੀ ਅਗਲਾ ਕਰਵਾਊਗਾ ਅਤੇ ਉੱਧਰਲੇ ਜਿਹੜੇ ਲੋਕ ਨੇ ਉੱਥੇ ਭੋਗ ਪਾ ਸਕਣਗੇ, ਕਿਉਂਕਿ ਦਾਣਾ ਮੰਡੀ ਦੇ ਵਿੱਚ ਉੱਥੇ ਪਾਰਕਿੰਗ ਪਾਰਕਿੰਗ ਦੀ ਵੀ ਸਹੂਲਤ ਹੈਗੀ ਆ। ਇਸ ਕਰਕੇ ਜਿਹੜਾ ਇਹ ਨਿਰਭੈ ਸਿੰਘ ਗ੍ਰੰਥੀ ਸੀ, ਇਹਦੀ ਨੀਅਤ ਵਿਚੜ ਗਈ। ਉਹਨੇ ਇਹ ਰਵਿੰਦਰ ਖਾਲਸਾ ਦੀ ਸਹਿ ਨਾਲ ਅਤੇ ਉਹ ਉੱਥੇ ਆਪਣੀ ਕਮੇਟੀ ਬਣਾ ਲਈ। ਉਹ ਆਪ ਹੀ ਗ੍ਰੰਥੀ ਤੋਂ ਪ੍ਰਧਾਨ ਬਣ ਗਿਆ। ਉਹਨੇ ਇੱਕ ਹੋਰ ਬੰਦਾ ਗ੍ਰੰਥੀ ਲਾ ਤਾ, ਪੰਜ ਮੈਂਬਰਾਂ ਦੀ ਕਮੇਟੀ ਬਣਾਤੀ, ਇੱਕ ਘਰ ਦੇ ਤਿੰਨ ਮੈਂਬਰ ਲੈ ਲਏ। ਉਸ ਤੋਂ ਬਾਅਦ ਉਹਨੇ ਰਜਿਸਟਰ ਵੀ ਕਰਵਾ ਲਈ। ਜੇ ਕਿਸੇ ਦੀ ਉਹਦੇ ਨਾਲ ਸਹਿ ਸੀ, ਐਡੀ ਐਡਾ ਉਹਦਾ ਹੌਸਲਾ ਨਹੀਂ ਸੀ, ਨਾਲ ਸਹਿ ਦੇ ਨਾਲ ਹੀ ਹੋਇਆ। ਪਤਾ ਨਹੀਂ ਇਹ ਨਾਲ ਰਵਿੰਦਰ ਖਾਲਸੇ ਦੇ ਕੋਈ ਹੋਰ ਵੀ ਹੋਣਾ, ਪਰ ਉਹ ਰਵਿੰਦਰ ਖਾਲਸੇ ਦੇ ਅਧਿਕਾਰ ਖੇਤਰ 'ਚ ਆਉਂਦਾ ਹੀ ਨਹੀਂ ਇਹ, ਕਿਉਂਕਿ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਆ ਉਹਦੇ ਇਤਿਹਾਸਕ ਗੁਰੂ ਘਰ ਅਧਿਕਾਰ ਖੇਤਰ 'ਚ ਨੇ, ਉੱਥੇ ਉਹ ਧਰਮ ਪ੍ਰਚਾਰ ਕਰਵਾ ਸਕਦੇ ਨੇ, ਉੱਥੇ ਬਿਲਡਿੰਗਾਂ ਬਣਾ ਸਕਦੇ ਨੇ, ਉਹਦੀ ਡਿਵੈਲਪਮੈਂਟ ਕਰ ਸਕਦੇ ਨੇ। ਕਿਉਂਕਿ ਜਿਹੜੇ ਲੋਕਲ ਗੁਰੂ ਘਰ ਨੇ ਉੱਥੇ ਲੋਕਲ ਕਮੇਟੀਆਂ ਬਣੀਆਂ ਹੋਈਆਂ ਨੇ। ਉਹ ਜਾਣ ਬੁੱਝ ਕੇ ਇੰਟਰਫੇਅਰ ਕਰਦਾ। ਹਰੇਕ ਗੁਰਦੁਆਰੇ 'ਚੋਂ ਲੜਾਈ ਕਰਾਉਣ ਤੋਂ ਬਿਨਾਂ ਉਹਦਾ ਕੋਈ ਕੰਮ ਨਹੀਂ ਹੈਗਾ। ਧਰਮ ਪ੍ਰਚਾਰ ਵੱਲ ਤਾਂ ਉਹਦਾ ਧਿਆਨ ਹੀ ਹੈ ਨਹੀਂ ਬਿਲਕੁਲ। ਇਸ ਕਰਕੇ ਉਹਨੇ ਇਹ ਬਹੁਤ ਵੱਡਾ ਗਲਤ ਕੰਮ ਕਰਿਆ, ਜਿਹੜਾ ਇੱਕ ਗ੍ਰੰਥੀ ਨੂੰ ਉਤਸ਼ਾਹਿਤ ਕਰਕੇ ਉਹਨੂੰ ਪ੍ਰਧਾਨ ਬਣਾ ਕੇ ਉੱਥੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕਬਜ਼ਾ ਉਹਦਾ ਹੋਣਾ ਨਹੀਂ।
ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਇਹ ਗੱਲ ਦੱਸਣੀ ਚਾਹੁੰਦਾ ਕਿ ਸੰਗਤਾਂ ਦੀ, ਅਮਲੋਹ ਸ਼ਹਿਰ ਦੀਆਂ ਸੰਗਤਾਂ ਦੀ ਬੜੇ ਲੰਬੇ ਚਿਰ ਤੋਂ ਮੰਗ ਸੀ ਕਿ ਦਾਣਾ ਮੰਡੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਕਿ ਉਹਦੀ ਕੋਈ ਦੇਖ ਰੇਖ ਨਹੀਂ ਕਰ ਰਿਹਾ, ਕੋਈ ਮਰਿਆਦਾ ਨਹੀਂ ਦੇਖ ਰਿਹਾ, ਅਤੇ ਉਹਦੀ ਮਰਿਆਦਾ ਜਿਹੜੀ ਆ ਉਹ ਦੇਖੀ ਜਾਵੇ। ਅਤੇ ਮੈਨੂੰ ਵਾਰ-ਵਾਰ ਕਹਿੰਦੇ ਵੀ ਰਹੇ, ਮੈਂ ਕਿਹਾ ਵੀ ਆ ਕੋਈ ਨਹੀਂ, ਬਣਾਉਂਦੇ ਹਾਂ, ਕਰਦੇ ਹਾਂ। ਅਤੇ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਸ ਗੱਲ ਦੇ ਲਈ ਮੈਨੂੰ ਬੁਲਾਇਆ ਅਤੇ ਬੁਲਾ ਕੇ ਮੈਨੂੰ ਉਹ ਕਹਿਣ ਲੱਗੇ ਕਿ ਦੇਖੋ ਇੱਥੇ ਚਰਨ ਕੁੰਡ ਜਿਹੜਾ ਹੈ, ਅਤੇ ਮੈਂ ਉੱਥੇ ਦੇਖਿਆ ਕਿ ਉੱਥੇ ਚਰਨ ਕੁੰਡ, ਚਰਨ ਧੋ ਕੇ ਜਿਹਦੇ ਅਸੀਂ ਅੰਦਰ ਜਾਂਦੇ ਹਾਂ, ਉਹ ਉੱਥੇ ਬਿਲਕੁਲ ਵੀ ਨਹੀਂ ਹੈ, ਨਾ ਨੇੜੇ ਪਾਣੀ ਹੈ।
ਦੂਜਾ ਉਹਨਾਂ ਨੇ ਇਹ ਗੱਲ ਕਹੀ ਕੋਈ ਵਾਸ਼ ਬੇਸਿਨ ਹੈ ਜਿੱਥੇ ਅਸੀਂ ਹੱਥ ਧੋ ਕੇ ਅੰਦਰ ਜਾ ਸਕੀਏ, ਇਹ ਵੀ ਉੱਥੇ ਬਿਲਕੁਲ ਨਹੀਂ ਹੈ। ਤੇ ਉਹ ਕਹਿੰਦੇ ਵੀ ਤੁਸੀਂ ਦੱਸ ਸਕਦੇ ਹੋ ਕਿ ਵੀ ਮਰਿਆਦਾ ਦੇ ਵਿੱਚ ਇਹ ਗੱਲਾਂ ਹੈਗੀਆਂ ਨੇ। ਮੈਂ ਕਿਹਾ ਵੀ ਇਹ ਗਲਤ ਗੱਲ ਹੈ। ਸੰਗਤ ਕਹਿੰਦੀ ਵੀ ਅਸੀਂ ਚਾਹੁੰਦੇ ਹਾਂ ਕਿ ਵੀ ਸਾਡੀ ਕਮੇਟੀ ਬਣਾਈ ਜਾਵੇ, ਅਸੀਂ ਇੱਥੇ ਦੇਖ ਰੇਖ ਕਰਕੇ ਆਪਣੀ ਅਨੁਸਾਰ ਜੋ ਲੋੜ ਹੈ, ਮਰਿਆਦਾ ਹੈ, ਉਹ ਅਸੀਂ ਨਿਭਾ ਸਕੀਏ। ਤੇ ਮੈਂ ਉਹਨਾਂ ਨੂੰ ਕਿਹਾ ਕਿ ਵੀ ਤੁਸੀਂ ਸੰਗਤ ਇਕੱਠੀ ਹੋ ਕੇ ਜਿੱਦਾਂ ਤੁਸੀਂ ਮੈਨੂੰ ਕਹਿੰਦੇ ਹੋ ਤੇ ਅਸੀਂ ਅੰਮ੍ਰਿਤਧਾਰੀ ਪੰਜ ਸਿੰਘ ਮੂਹਰੇ ਲਾ ਦਿੰਦੇ ਹਾਂ। ਮੈਂ ਉੱਥੇ ਪੰਜ ਸਿੰਘ ਜੇ ਜਿਹੜੇ ਨੇ ਉਹ ਮੂਹਰੇ ਲਾਏ ਨੇ, ਜਿਹੜੇ ਕਿ ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਮਰਿਆਦਾ ਗੁਰੂ ਘਰ ਦੀ ਹਿਫਾਜ਼ਤ ਕਰਨੀ ਕਰਾਉਣੀ ਜਿਹੜਾ ਉਹਨਾਂ ਦਾ ਕੰਮ ਹੋਏਗਾ। ਇਹ ਇਹ ਅਸੀਂ ਕੀਤਾ ਜੀ। ਉਹ ਗੁਰਦੁਆਰਾ ਸਾਹਿਬ SGPC ਦੇ ਅੰਡਰ ਨਹੀਂ ਆਉਂਦਾ। SGPC ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਜਿੱਥੇ ਮਰਿਆਦਾ ਦੇਖ ਸਕਦਾ, ਉੱਥੇ ਜੇ ਸੰਗਤ ਕੋਈ ਮੰਗ ਕਰਦੀ ਹੈ, ਕਿਉਂਕਿ ਇਹ ਬਾਰ-ਬਾਰ ਮੈਂ ਕਹਿ ਰਿਹਾ ਕਿ ਸੰਗਤਾਂ ਦੀ ਮੰਗ ਸੀ ਕਿ ਸਾਡੀ ਵੱਖਰੀ ਕਮੇਟੀ ਬਣਾਈ ਜਾਵੇ, ਤੇ ਉਹ ਵੱਖਰੀ ਕਮੇਟੀ ਬਣਾਈ ਹੈ। ਤੇ ਇਹ ਮਰਿਆਦਾ ਜਿਹੜੀ ਆ, ਮਰਿਆਦਾ ਦੀ ਗੱਲ ਜਿਹੜੀ ਆ, ਉਹ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਟਡ ਬਾਡੀ ਦਾ ਜਿਹੜਾ ਨੁਮਾਇੰਦਾ ਉਹ ਕਰ ਸਕਦਾ। ਪਹਿਲਾਂ ਉਹ ਗੁਰਦੁਆਰਾ ਵੱਡੇ ਗੁਰਦੁਆਰਾ ਸਾਹਿਬ ਜੋ ਸਿੰਘ ਸਭਾ ਹੈ ਉਹਦੇ ਅਧੀਨ ਚੱਲ ਰਿਹਾ ਸੀ, ਤੇ ਉਹਦੇ ਅਧੀਨ ਚੱਲਦੇ ਹੋਏ ਉੱਥੇ ਕੋਈ ਜਾਂਦਾ ਨਹੀਂ ਤੇ ਉੱਥੇ ਕੋਈ ਦੇਖ ਰੇਖ ਨਹੀਂ ਕਰਦਾ। ਇਸ ਕਰਕੇ ਸੰਗਤਾਂ ਨੇ ਜਿਹੜੀ ਆ ਇਹ ਮੰਗ ਕੀਤੀ ਕਿ ਵੱਖਰਾ ਕੀਤਾ ਜਾਵੇ।
ਇੱਕ ਗੁਰਦੁਆਰਾ ਸਾਹਿਬ ਦਾ ਨਾਮ ਬਦਲਣ ਦੀ ਵੀ ਗੱਲ ਸਾਹਮਣੇ ਆਈ ਹੈ ਜੀ।
ਹਾਂ, ਉਹਨਾਂ ਨੇ ਸੰਗਤਾਂ ਨੇ ਰਲ ਮਿਲ ਕੇ ਉਹ ਗੁਰਦੁਆਰਾ ਸਾਹਿਬ ਦਾ ਨਾਮ ਕੋਈ ਪਿਛਲੇ ਸਮੇਂ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਦੀ ਜੀ ਦੇ ਨਾਂ ਦੇ ਉੱਤੇ ਰੱਖਿਆ ਹੋਇਆ, ਤੇ ਇਹ ਉਹਨਾਂ ਸੰਗਤਾਂ ਦੀ ਜਿਹੜੀ ਹੈ ਉਹਨਾਂ ਦਾ ਵਿਸ਼ਾ ਹੈ।
ਇੱਕ ਖਾਲਸਾ, ਜਿਹੜੀ ਪੁਰਾਣੀ ਗੁਰਦੁਆਰਾ ਸਿੰਘ ਸਭਾ ਅ, ਦੀ ਕਮੇਟੀ ਆ, ਉਹਨਾਂ ਦਾ ਕਹਿਣਾ ਵੀ ਇਸ ਮਾਮਲੇ ਨੂੰ ਲੈ ਕੇ ਉਹ ਉਹ ਹੋਰ ਵੀ ਰੁੱਖ ਜਿਹੜਾ ਪ੍ਰਸ਼ਾਸਨ ਦਾ ਕਰ ਸਕਦੇ ਨੇ। ਕਿ ਮੈਂ ਕੀ ਕਹਿਣਾ ਤੁਸੀਂ ਇਸ ਬਾਰੇ?
ਦੇਖੋ, ਇਹ ਕੋਰਟ ਦੇ ਵਿੱਚ ਉਹ ਉੱਧਰਲੀ ਜਿਹੜੀ ਕਮੇਟੀ ਬਣਾਈ ਹੋਈ ਹੈ, ਜਿਹੜੀ ਕਿ ਪਿਛਲੇ ਸਮੇਂ ਅਸੀਂ ਬਣਾਈ ਹੈ, ਉਹਨੇ ਕੋਰਟ ਦੇ ਰਾਹੀਂ ਆਪਣਾ ਸਹਾਰਾ ਲਿਆ ਹੋਇਆ।